ਜੋ ਕਾਂਗਰਸ ਨੇਤਾ ਮੈਡਮ ਨਵਜੋਤ ਸਿੱਧੂ ਨੇ ਕਾਂਗਰਸ ਦੇ ਸੀਐਮ ਬਣਨ ਦੇ ਫੇਸ ਦੇ ਲਈ ਪੰਜ ਸੌ ਕਰੋੜ ਹੋਣ ਵਾਲੀ ਗੱਲ ਕੀਤੀ ਹੈ, ਉਹ ਸੱਚ ਹੈ। ਇਹ ਕਾਂਗਰਸ ਦਾ ਕਲਚਰ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਜਾ ਰਿਹਾ ਸੀ, ਉਦੋਂ ਵੀ ਇਹਨਾਂ ਪੈਸਿਆਂ ਦੇ ਗੱਲਾਂ ਹੋਈਆਂ ਸੀ। ਚਾਰ ਪੰਜ ਨਾਮ ਚੱਲੇ ਸੀਗੇ ਤੇ ਜਿਹਨੇ ਬੋਲੀ ਵੱਧ ਦੇਤੀ, ਉਹ ਮੁੱਖ ਮੰਤਰੀ ਬਣ ਗਿਆ। ਤੇ ਉਹੀ ਮੁੱਖ ਮੰਤਰੀ ਦੇ ਘਰੋਂ ਫਿਰ ਰਿਸ਼ਤੇਦਾਰਾਂ ਦੇ ਘਰੋਂ ਪੈਸੇ ਵੀ ਮਿਲੇ, ਕਈ ਕਰੋੜਾਂ ਰੁਪਏ ਬਰਾਮਦ ਹੋਏ। ਉਹ ਕਿਸ਼ਤਾਂ ਦੇ ਹੀ ਪੈਸੇ ਸੀਗੇ ਜਿਹੜੇ ਉਹ ਬਰਾਮਦ ਹੋਏ। ਸੋ ਇਹ ਕਾਂਗਰਸ ਪਾਰਟੀ ਕਰਪਟ ਪਾਰਟੀ ਹੈ। ਪੰਜ ਸੌ ਕਰੋੜ ਰੁਪਈਆ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ। ਤੇ ਇਹ ਪੈਸਾ ਕਿੱਥੋਂ ਕਮਾਇਆ ਜਾਂਦਾ ਹੈ, ਕਿੱਥੋਂ ਭੇਜਿਆ ਜਾਂਦਾ ਹੈ? ਯੂਪੀ ਇਲੈਕਸ਼ਨ ਲਈ ਪੈਸਾ ਮੰਗਿਆ ਜਾਂਦਾ ਸੀਗਾ, ਕਿਉਂਕਿ ਜਿਹੜੀ Punjab ਦੀ ਇਲੈਕਸ਼ਨ ਆ, ਉਹਦੇ ਨਾਲ ਯੂਪੀ ਦੀ ਵੀ ਇਲੈਕਸ਼ਨ ਹੁੰਦੀ ਹੈ। ਤਾਂ ਉਹ ਪੈਸਾ Punjab ਤੋਂ ਲੈ ਕੇ ਕਾਂਗਰਸ ਲੀਡਰਸ਼ਿਪ ਯੂਪੀ ਕੰਨੀ ਇਲੈਕਸ਼ਨ ਲੜਨ ਨੂੰ ਵੀ ਭੇਜਦੀ ਰਹੀ ਹੈ। ਸੋ ਇਹੀ ਕਾਰਨ ਸੀਗੇ ਉਸ ਵੇਲੇ ਵੀ ਜਦੋਂ ਨਵਜੋਤ ਸਿੱਧੂ ਨੂੰ ਵਰਤਿਆ ਗਿਆ, ਕੈਪਟਨ ਸਾਹਿਬ ਦੇ ਖਿਲਾਫ ਵਰਤਿਆ ਗਿਆ, ਇੱਕ ਮੁਹਿੰਮ ਚਲਾਈ ਗਈ। ਪਰ ਜਦੋਂ ਪੈਸਿਆਂ ਦੀ ਗੱਲ ਆਈ ਤਾਂ ਮੇਰੇ ਹਿਸਾਬ ਨਾਲ ਸਿੱਧੂ ਸਾਹਿਬ ਕੋਲ ਪੈਸੇ ਘੱਟ ਪੈ ਗਏ ਸੀ ਤੇ ਚੰਨੀ ਸਾਹਿਬ ਦੀ ਕਮਿਟਮੈਂਟ ਵੱਧ ਗਈ ਸੀ। ਉਹ ਦਰਦ ਵੀ ਜਿਹੜੀ ਮੈਡਮ ਸਿੱਧੂ ਆ, ਉਹਦੇ ਮੁਖ ਤੋਂ ਝਲਕਿਆ। ਪਰ ਇਹ ਗੱਲ ਸੱਚ ਹੈ ਜਿਹੜੀ ਉਹਨਾਂ ਨੇ ਬਿਆਨ ਕਰਤੀ। ਧੰਨਵਾਦ।